ਇਹ ਲੜਾਈ ਜਿਹੜੀ ਹੈ ਇਹ ਮਤਲਬ ਉਹ ਆਪਣੇ ਲਈ ਨਹੀਂ ਲੜ ਰਹੇ ਉਹ ਸਾਡੇ ਸਾਰਿਆਂ ਦੇ ਲਈ ਲੜ ਰਹੇ ਨੇ ਔਰ ਜਿਹੜਾ ਅੰਨਦਾਤਾ ਹੈ ਉਹਦੇ ਲਈ ਤੇ ਜਾਨ ਵੀ ਹਾਜ਼ਰ ਹੈ ਸੋ ਅਸੀਂ ਤੇ ਸਦਾ ਹੀ ਉਹਨਾਂ ਦੇ ਨਾਲ ਹਮੇਸ਼ਾ ਹੀ ਖੜੇ ਰਹੇ ਆ ਸਿਫਤੀ ਦਾ ਘਰ ਸ਼ਹਿਰ ਅੰਮ੍ਰਿਤਸਰ ਨਗਰੀਏ ਮੇਰੇ ਸੋਢੀ ਸੁਲਤਾਨ ਦੀ ਸੋ ਇਹ ਤੇ ਉਹ ਘਰ ਹੈ ਜਿਸ ਨੇ ਸਭ ਕੁਝ ਦਿੱਤਾ ਇੱਥੇ ਆਉਣਾ ਤੇ ਬੜੇ ਜਦੋਂ ਬਾਬਾ ਆਵਾਜ਼ ਦੇਵੇ ਤੇ ਬੰਦਾ ਉਦੋਂ ਹੀ ਆ ਸਕਦਾ ਹੈ ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਮੈਨੂੰ ਲੱਗਦਾ ਹਰ ਬੰਦੇ ਦੀ ਜਿਹੜਾ ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ ਆਂਦਾ ਹੈ ਕਿ ਉਹ ਇਸ ਦਰ ਤੇ ਜ਼ਰੂਰ ਮੱਥਾ ਟੇਕ ਕੇ ਆਏ ਸੋ ਅੱਜ ਸਾਨੂੰ ਵੀ ਬਾਬਾ ਜੀ ਨੇ ਇਹ ਆਵਾਜ਼ ਦਿੱਤੀ ਹੈ ਤੇ ਅਸੀਂ ਦਰਸ਼ਨਾਂ ਲਈ ਆਏ ਹਾਂ ਸਰਬੱਤ ਦੇ ਭਲੇ ਦੀ ਅਰਦਾਸ ਹੈ ਕਿ ਪੂਰੀ ਧਰਤੀ ਜਿਹੜੀ ਉਹ ਅਮਨੋ ਆਮਾਨ ਦੇ ਨਾਲ ਰਹੇ ਲੋਕਾਂ ਦੇ ਘਰਾਂ 'ਚ ਦਰਾਂ 'ਚ ਸੁੱਖ ਜ਼ਰੂਰ ਹੋਵੇ ਸ਼ਾਂਤੀ ਹੋਵੇ ਅਮਨ ਹੋਵੇ ਦੇਖੋ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੀ ਪੀੜ੍ਹੀ ਨੂੰ ਨੌਜਵਾਨ ਪੀੜ੍ਹੀ ਨੂੰ ਇਹ ਦੱਸੀਏ ਕਿ ਜਿਹੜਾ ਅਸਲ ਚ ਪੰਜਾਬ ਹੈ ਜਿਹੜਾ ਅਸੀਂ ਕਿਤਾਬਾਂ ਚ ਪੜ੍ਹਦੇ ਸੀਗੇ ਮੇਲੇ ਆ ਦਾ ਤਿਉਹਾਰਾਂ ਦਾ ਮੇਜ਼ਬਾਨੀ ਦਾ ਪੰਜਾਬੀ ਜਿਹੜੇ ਵਾਈਬ੍ਰੇਸ਼ਨ ਹੈ ਇੱਕ ਜਿਹਨੂੰ ਕਹਿੰਦੇ ਨੇ ਵੀ ਇੱਕ ਰੰਗਾਂ ਦਾ ਉਹ ਕਿਤਾਬਾਂ ਦਾ ਮਾਂ ਬੋਲੀ ਦਾ ਉਹ ਸਾਰੇ ਪੂਰੇ ਦੇ ਪੂਰੇ ਜਿਹਨੂੰ ਕਹਿੰਦੇ ਨੇ ਨਾ ਗੁਲਦਸਤੇ ਨੂੰ ਪੰਜਾਬ ਸਰਕਾਰ ਨੇ ਰੰਗਲੇ ਪੰਜਾਬ ਫੈਸਟੀਵਲ ਦੇ ਜ਼ਰੀਏ ਜਿਹੜਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਸੋ ਮੈਂ ਵਧਾਈ ਦੇਣਾ ਚਾਹੁੰਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਅੱਜ ਪਿਛਲੀ ਵਾਰੀ ਕਾਫੀ ਕਲਾਕਾਰ ਨੇ ਇਸ ਨੂੰ ਸਮਰਥਨ ਦਿੱਤਾ ਹੈ ਇਸ ਲਈ ਬਹੁਤ ਕਲਾਕਾਰਾਂ ਦਾ ਤੋਂ ਕਿ ਦੇਖੋ ਕਿਸਾਨੀ ਸਾਡੀ ਜਾਨ ਹੈ ਤੇ ਕਿਸਾਨ ਅਸੀਂ ਆਪ ਕਿਸਾਨ ਪਰਿਵਾਰ ਤੋਂ ਕੋਈ ਬੰਦਾ ਹੋਏਗਾ ਜਿਹਦੀ ਜ਼ਮੀਨ ਨਹੀਂ ਹੋਏਗੀ ਜਿਹੜਾ ਪੰਜਾਬ 'ਚ ਰਹਿੰਦਾ ਸੋ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹ ਜ਼ਰੂਰ ਮੰਨੀਆਂ ਜਾਣੀਆਂ ਚਾਹੀਦੀਆਂ ਨੇ ਕਿਉਂਕਿ ਇਹ ਲੜਾਈ ਜਿਹੜੀ ਹੈ ਇਹ ਮਤਲਬ ਉਹ ਆਪਣੇ ਲਈ ਨਹੀਂ ਲੜ ਰਹੇ ਉਹ ਸਾਡੇ ਸਾਰਿਆਂ ਦੇ ਲਈ ਲੜ ਰਹੇ ਨੇ ਔਰ ਜਿਹੜਾ ਅन्नदाता ਹੈ ਉਹਦੇ ਲਈ ਤੇ ਜਾਨ ਵੀ ਹਾਜ਼ਰ ਹੈ ਸੋ ਅਸੀਂ ਤੇ ਸਦਾ ਹੀ ਉਹਨਾਂ ਦੇ ਨਾਲ ਹਮੇਸ਼ਾ ਹੀ ਖੜੇ ਰਹੇ ਆ ਪਰ ਅਸੀਂ ਆਪ ਕਿਸਾਨੀ ਪਰਿਵਾਰ ਚੋਂ ਆ ਇਸ ਕਿੱਤੇ ਚੋਂ ਆ ਸੋ ਸਾਡਾ ਤੇ ਹਮੇਸ਼ਾ ਹੀ ਅਸੀਂ ਸਾਡਾ ਅਖੰਡਾ ਬੰਧਾ ਹੈ